ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਬਹੁਤ ਸੋਹਣੇ ਸੋਹਣੇ ਸੂਟ ਰੈਡੀ ਹੋਏ ਆ। ਇਹ ਆਪਣਾ ਹੈਗਾ ਸ਼ਿਮਰ ਫੈਬਰਿਕ ਤੇ ਟਾਈ ਡਾਈ, ਬਹੁਤ ਸੋਹਣਾ ਵਰਕ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਕੀਤਾ। ਸਾਰਾ ਟੋਟਲੀ ਹੈਂਡ ਵਰਕ ਦੇ ਵਿੱਚ ਆਪਾਂ ਨੇ ਇਹਨੂੰ ਰੈਡੀ ਕੀਤਾ। ਦਬਕੇ ਦਾ ਕੰਮ ਬਹੁਤ ਜ਼ਿਆਦਾ ਹੋਇਆ। ਨਲਕੀ ਲੱਗੀ ਹੈ, ਕਟਦਾਣਾ, ਸਿੱਪੀ, ਪਰਲ ਦਾ ਕੰਮ। ਬੈਕ ਤੇ ਇਹਦੇ ਤੇ ਆਪਣੇ ਸਾਰੇ ਤੇ ਡਾਟਸ ਪਾਏ ਆ। ਬਹੁਤ ਸੋਹਣਾ ਨੈਕ ਬਣਿਆ ਤੇ ਲਟਕਣ ਲੱਗਿਆ ਬਹੁਤ ਸੋਹਣਾ ਗੋਲਡਨ ਕਲਰ 'ਚ। ਸਲੀਵਸ ਬਹੁਤ ਸੋਹਣੀਆਂ ਬਣੀਆਂ ਨੇ, ਨੀਚੇ ਬਾਰਡਰ ਬਣਿਆ, ਇੱਕ ਫਲਾਵਰ ਬਣਾਇਆ ਆਪਾਂ ਨੇ। ਪਿਓਰ ਕਰੇਪ ਦੀ ਬਾਟਮ ਰੱਖੀ ਇਹਦੇ ਨਾਲ, ਸਟ੍ਰੇਟ ਸਲਵਾਰ, ਪੌਂਚਿਆਂ ਦੇ ਉੱਤੇ ਸੇਮ ਸਲੀਵ ਵਾਲਾ ਵਰਕ ਕੀਤਾ। ਇਹਦੇ ਨਾਲ ਟਾਈ ਡਾਈ ਦੁਪੱਟਾ ਰੈਡੀ ਕੀਤਾ, ਪਿਓਰ ਕਮਲ ਚਨੂਨ ਦਾ ਦੁਪੱਟਾ, ਟਾਈ ਡਾਈ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ, ਇਹਨੂੰ ਪਲੇਨ ਫੈਬਰਿਕ ਤੇ ਵੀ ਰੈਡੀ ਕਰਵਾ ਸਕਦੇ ਹੋ। ਇਹ ਆਪਣਾ ਵਾਈਨ ਕਲਰ ਦਾ ਸੂਟ ਹੈ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹ ਇਹਦਾ ਫਰੰਟ ਬਣਿਆ, ਨੈਕ ਬਣਿਆ, ਇਹ ਕਮਰ ਤੇ ਹੈ, ਇਹਦਾ ਘੇਰਾ ਬਣਿਆ। ਬਹੁਤ ਸੋਹਣਾ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਇਹਦਾ ਬੈਕ ਰੈਡੀ ਹੋਇਆ, ਇਹਦੀ ਬੈਕ ਤੇ ਵਰਕ ਹੈ, ਬੈਕ ਬਹੁਤ ਹੈਵੀ ਬਣਿਆ। ਬਹੁਤ ਸੋਹਣੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ। ਸਲਵਾਰ ਇਹਦੇ ਨਾਲ ਆਪਣੀ ਸਟ੍ਰੇਟ ਬਣਾਈ ਆ, ਬਹੁਤ ਸੋਹਣਾ ਪੌਂਚਿਆਂ ਤੇ ਕੰਮ ਹੈ, ਬਹੁਤ ਹੈਵੀ ਸਲਵਾਰ ਬਣੀ ਹੈ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਉੱਪਰ ਸਕਰੀਨ ਤੇ ਆਪਣਾ ਨੰਬਰ ਦਿੱਤਾ ਹੋਇਆ। ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ, ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੈ। ਇਹ ਆਪਾਂ ਨੇ ਗੋਟੇ ਦੀਆਂ ਲਾਈਨਸ ਪਾਈਆਂ ਨੇ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਇਹ ਆਪਣੇ ਆ ਗਏ ਸਿੰਪਲ ਸੂਟ। ਇਹ ਦੀਦੀ ਨੇ ਯੂ ਐਸ ਏ ਤੋਂ ਆਰਡਰ ਸੀਗਾ, ਉਹਨਾਂ ਨੇ ਗੁਰੂਦੁਆਰਾ ਸਾਹਿਬ ਪਾਉਣ ਲਈ ਸੂਟ ਬਣਵਾਏ ਸੀਗੇ ਸਿੰਪਲ। ਸਾਟਨ ਸਿਲਕ ਦੇ ਉੱਤੇ ਆਪਾਂ ਨੇ ਇਹਨੂੰ ਰੈਡੀ ਕੀਤਾ। ਫਿਨਿਸ਼ਿੰਗ ਯੈਲੋ ਕਲਰ ਦੀ, ਯੈਲੋ ਕਲਰ ਨਾਲ ਫਿਨਿਸ਼ਿੰਗ ਹੋਈ ਹੈ, ਗ੍ਰੇ ਕਲਰ।
ਇਹਦੇ ਨਾਲ ਪੈਂਟ ਪਲਾਜੋ ਸਟਿਚ ਕੀਤਾ। ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਰੈਡੀ ਹੋਇਆ, ਚਨੂਨ ਦਾ ਦੁਪੱਟਾ, ਚਨੂਨ ਸ਼ਿਫੋਨ ਦਾ, ਤੇ ਆਪਾਂ ਨੇ ਫਿਨਿਸ਼ਿੰਗ ਕੀਤੀ ਆ, ਯੈਲੋ ਕਲਰ ਦੀ ਲੇਸ ਲਗਾਈ ਹੈ ਨਾਲ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵੀ ਆਪਾਂ ਨੇ ਗੁਰਦੁਆਰਾ ਸਾਹਿਬ ਪਾਉਣ ਲਈ ਬਣਾਏ ਹੋਏ ਨੇ ਸਾਰੇ ਸੂਟ ਉਹਨਾਂ ਦੇ। ਸਿੰਪਲ ਚਾਰ ਪੰਜ ਸੂਟ ਬਣਾਏ ਨੇ। ਸਾਰਿਆਂ ਦੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਕੰਟਰਾਸਟ। ਇਹਦੇ ਇਹਦੇ ਨਾਲ ਆਪਾਂ ਨੇ ਰੈੱਡ ਕਲਰ ਦਾ, ਸੀ ਗ੍ਰੀਨ ਨਾਲ ਰੈੱਡ ਕਲਰ ਦਾ ਕੰਟਰਾਸਟ ਕੀਤਾ। ਪੋਟਲੀ ਬਟਨ ਲਗਾਇਆ, ਰੈੱਡ ਕਲਰ ਦੀ ਲਟਕਣ ਲਗਾਇਆ, ਸਲਵਾਰ ਤੇ ਪਾਈਪਿੰਗ ਲਾ ਕੇ ਸਟਿਚ ਕੀਤੀ ਹੈ। ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਇਹਦੇ ਨਾਲ, ਫੋਰ ਸਾਈਡ ਫਿਨਿਸ਼ਿੰਗ ਕਰਕੇ ਲੇਸ ਲਗਾ ਕੇ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਇਹ ਬੋਟਲ ਗ੍ਰੀਨ ਕਲਰ ਦਾ ਸੂਟ ਹੈ। ਬੋਟਲ ਗ੍ਰੀਨ ਦਾ ਕੰਟਰਾਸਟ ਆਫ ਵਾਈਟ ਵਾਈਟ ਨਾਲ ਕੀਤਾ। ਆਰੀ ਦਾ ਕੰਮ ਕਰਕੇ ਇਹਦੇ ਪੇਸਟਿੰਗ ਕੀਤੀ ਹੈ। ਨੈਕ ਬਹੁਤ ਸੋਹਣਾ ਨੈਕ ਰੈਡੀ ਹੋਇਆ। ਉਦਾਂ ਹੀ ਸਲੀਵਸ ਰੈਡੀ ਕੀਤੀਆਂ ਨੇ ਬਹੁਤ ਸੋਹਣੀਆਂ, ਆਫ ਵਾਈਟ ਕਲਰ the contrast ਕੀਤਾ, ਚਾਕਾਂ ਤੇ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਉਦਾਂ ਹੀ ਆਪਾਂ ਨੇ ਸਲਵਾਰ ਦੇ ਪੌਂਚਿਆਂ ਤੇ ਕੀਤਾ, ਆਰੀ ਵਰਕ ਕੀਤਾ ਹੋਇਆ ਤੇ ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਲਾਈਨਾਂ ਵਾਲੀ ਸ਼ਿਮਰ ਦਾ ਦੁਪੱਟਾ ਹੈ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਦੁਪੱਟੇ ਤੇ ਸੇਮ ਪੇਸਟਿੰਗ ਆਪਾਂ ਨੇ ਕੀਤੀ ਹੈ ਸੂਟ ਨਾਲ ਦੀ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆਪਣਾ ਬਲੈਕ ਸੂਟ, ਬਲੈਕ ਸੂਟ ਤੇ ਖਾਦੀ ਸਿਲਕ ਫੈਬਰਿਕ ਹੈ ਇਹਦਾ, ਬਹੁਤ ਸੋਹਣਾ ਫੈਬਰਿਕ ਹੈ। ਇਹਦੇ ਤੇ ਆਪਾਂ ਨੇ ਵਰਕ ਕੀਤਾ, ਦਬਕੇ ਦਾ ਜ਼ਿਆਦਾ ਕੀਤਾ, ਸਿੱਪੀ ਕਟਦਾਣਾ ਪਰਲ ਮਟੀਰੀਅਲ ਯੂਜ਼ ਕੀਤਾ, ਨੈਕ ਬਣਿਆ ਤੇ ਸਲੀਵਸ ਰੈਡੀ ਹੋਈਆਂ ਨੇ ਇਹਦੀਆਂ। ਬਹੁਤ ਸੋਹਣੇ ਲਟਕਣ ਲਗਾਇਆ, ਗੋਲਡਨ ਕਲਰ ਦੀ ਪਾਈਪਿੰਗ ਲੱਗੀ ਹੈ। ਇਹਦੇ ਨਾਲ ਸਟ੍ਰੇਟ ਸਲਵਾਰ ਰੈਡੀ ਹੋਈ ਹੈ। ਦੁਪੱਟਾ ਇਹਦੇ ਨਾਲ ਆਪਣੇ ਬਹੁਤ ਸੋਹਣਾ ਰੈਡੀ ਕੀਤਾ, ਆਰੀ ਦਾ ਕੰਮ ਹੋਇਆ ਪੈਚ ਲੱਗ ਕੇ, ਬਹੁਤ ਸੋਹਣਾ ਦੁਪੱਟਾ ਰੈਡੀ ਕੀਤਾ। ਸਾਰੇ ਦੁਪੱਟੇ ਤੇ ਜਾਲ ਬਣਿਆ ਪੈਚ ਲਗਾ ਕੇ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ।
ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਫੋਰ ਸਾਈਡ ਲੇਸ ਲੱਗੀ ਹੈ, ਲੇਸ ਲਗਾ ਕੇ ਆਪਾਂ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣੇ ਸੋਹਣੇ ਸਾਰੇ ਸੂਟ ਬਹੁਤ ਸੋਹਣੇ ਰੈਡੀ ਹੋਏ ਆ। ਇਹ ਵੀ ਆਪਣਾ ਬਲੈਕ ਕਲਰ ਦਾ ਸੂਟ ਹੈ। ਗੋਲਡਨ ਕਲਰ ਨਾਲ ਇਹਦੀ ਫਿਨਿਸ਼ਿੰਗ ਕੀਤੀ ਹੈ। ਗੋਲਡਨ ਪੋਟਲੀ ਬਟਨ ਦਿੱਤੇ ਆ। ਇਹਦੇ ਨਾਲ ਆਪਾਂ ਨੇ ਪਜਾਮੀ ਰੈਡੀ ਕੀਤੀ ਹੈ। ਬਲੈਕ ਦੁਪੱਟਾ ਲਾਈਨਸ ਵਾਲਾ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੈ ਲੇਸ ਲਗਾ ਕੇ ਬਹੁਤ ਸੋਹਣੀ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਸਿੰਪਲ ਤੇ ਸੋਬਰ ਬਹੁਤ ਸੋਹਣੇ ਸੂਟ ਰੈਡੀ ਹੋਏ ਨੇ ਇਹ। ਇਹ ਆਪਣਾ ਪੀਚ ਕਲਰ ਦਾ suit, pink peach, only lace lace ਲਗਾਈ ਆ, ਲੇਸ ਨਾਲ ਲਗਾ ਸੂਟ ਰੈਡੀ ਕੀਤਾ। ਬਹੁਤ ਸੋਹਣੇ ਕੰਨ ਨਾਲ ਦੇ ਆਪਾਂ ਨੇ ਲਟਕਣ ਲਗਾਏ ਨੇ। ਇਹਦੇ ਨਾਲ ਆਪਾਂ ਨੇ ਬ੍ਰੋਕੇਟ ਦਾ ਪਲਾਜ਼ੋ ਰੈਡੀ ਕੀਤਾ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਦੁਪੱਟਾ ਇਹਦੇ ਨਾਲ ਆਪਾਂ ਨੇ ਪੈਚ ਪਾ ਕੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ। ਫੋਰ ਸਾਈਡ ਲੇਸ ਲੱਗੀ ਆ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ। ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਉੱਪਰ ਆਪਣਾ WhatsApp number ਦਿੱਤਾ ਹੋਇਆ, ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਇਹ ਆਪਣਾ ਆਫ ਵਾਈਟ ਕਲਰ ਦਾ ਸੂਟ, ਨੈਕ ਬਣਿਆ, ਲੇਸ ਲਗਾਈ ਹੈ ਨੈਕ ਤੇ, ਵੀ ਸ਼ੇਪ ਨੈਕ ਹੈ ਤੇ ਸਲੀਵਸ ਤੇ ਲੇਸ ਲੱਗੀ ਹੈ, ਲਟਕਣ ਲੱਗੀ ਹੈ ਇਹਦੇ ਬਹੁਤ ਸੋਹਣੀ, ਗੋਲਡਨ ਪਾਈਪਿੰਗ ਲੱਗੀ ਹੈ, ਨੀਚੇ ਘੇਰੇ ਤੇ ਲੇਸ ਲਗਾਈ ਆ। ਇਹਦੇ ਨਾਲ ਪੈਂਟ ਪਲਾਜ਼ੋ ਰੈਡੀ ਹੋਇਆ। ਦੁਪੱਟਾ ਇਹਦੇ ਨਾਲ ਕੰਟਰਾਸਟ ਆਪਾਂ ਨੇ ਪਿੰਕ ਕਲਰ ਦਾ ਕੀਤਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਦਾਂ ਦੇ ਸੋਹਣੇ ਸੋਹਣੇ ਸੂਟ ਬਣਾਉਣ ਲਈ ਉੱਪਰ ਆਪਣਾ WhatsApp number ਦਿੱਤਾ ਹੋਇਆ, ਤੁਸੀਂ ਸਾਨੂੰ WhatsApp message ਕਰਕੇ ਇਹਨਾਂ ਦੇ ਪ੍ਰਾਈਸ ਪੁੱਛ ਸਕਦੇ ਹੋ। Thank you ਜੀ।